ਆਹ ਦੇਖੋ ਬਈ, ਬੜੀਆਂ ਹੀ ਮੁਸ਼ਕਲਾਂ ਦੇ ਨਾਲ ਫੌਜੀ ਬਣਿਆ ਸੀਗਾ ਗਰੀਬ ਘਰ ਦਾ ਮੁੰਡਾ, ਤੇ ਦੇਖੋ ਬਈ ਫੌਜ ਦੇ ਵਿੱਚ ਸ਼ਹੀਦ ਹੋ ਜਾਂਦਾ। ਫੌਜ ਵਿੱਚੋਂ ਉਸ ਦੀ ਬਾਡੀ ਨੂੰ ਦੇਖੋ ਬਈ ਘਰ ਪਹੁੰਚਾਉਣ ਦੇ ਲਈ ਫੌਜੀ ਆਏ। ਮਾਂ ਦਾ ਦੇਖੋ ਬਈ ਕੀ ਹਾਲ ਹੋਇਆ ਆਪਣੇ ਪੁੱਤ ਦੀ ਖਬਰ ਸੁਣ ਕੇ, ਤੇ ਜਦੋਂ ਅੱਖਾਂ ਦੇ ਸਾਹਮਣੇ ਆਪਣੇ ਪੁੱਤ ਨੂੰ ਦੇਖਿਆ ਨਾ, ਤਾਂ ਦੇਖੋ ਬਈ ਮਾਂ ਕਿਵੇਂ ਧਾਹਾਂ ਮਾਰਦੀ ਹੈ।
ਤੂੰ ਕਹਿੰਦਾ ਹੁੰਦਾ ਸੀ ਮੈਂ ਤੈਨੂੰ ਰੋਂਦੀ ਨੂੰ ਨਹੀਂ ਦੇਖ ਸਕਦਾ। ਮਾਂ, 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 ਤੂੰ ਹੁਣ ਕਿੱਥੇ ਰੁੱਝਿਆ ਪੁੱਤ?
ਇੱਕ ਮਾਂ ਆਪਣੇ ਪੁੱਤ ਨੂੰ ਤਰਲੇ ਪਾਉਂਦੀ ਹੈ ਵੀ ਆਹ ਕੀ ਸਮਾਂ ਦਿਖਾਤਾ ਸਾਨੂੰ। ਇਹ ਫੌਜੀ ਇਸ ਦੇਸ਼ ਦੇ ਲਈ ਸ਼ਹੀਦ ਹੋ ਗਿਆ, ਪਰ ਇੱਕ ਮਾਵਾਂ ਨੂੰ ਨਾ ਆਪਣਾ ਜਵਾਨ ਪੁੱਤ ਤੋਰਨਾ ਬਹੁਤ ਔਖਾ ਹੋ ਜਾਂਦਾ ਇਸ ਦੁਨੀਆ ਤੋਂ। ਇਸ ਫੌਜੀ ਦੇ ਘਰ ਵਾਲੀ ਦਾ ਦੇਖੋ ਬਈ ਕੀ ਹਾਲ ਹੋਇਆ। ਇਹੋ ਜਿਹਾ ਸਮਾਂ ਲੰਘਾਉਣਾ ਬਈ ਬਹੁਤ ਔਖਾ ਹੁੰਦਾ, ਬਹੁਤ ਹੀ ਦੁੱਖ ਲੱਗਦਾ ਬਈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।